ਅੱਜ ਸਾਰੀਆਂ ਪਾਰਟੀਆਂ ਨੇ ਆਪਣਾ ਜ਼ੋਰ ਲਾਇਆ, ਕਈਆਂ ਨੇ ਸ਼ਰਾਬ ਵਰਤਾ ਕੇ ਲਾਇਆ, ਕਈਆਂ ਨੇ ਖਵਾ ਪਿਆ ਕੇ ਲਾਇਆ, ਕਈਆਂ ਨੇ ਧਨ ਦੌਲਤ ਤੇ ਪੈਸੇ ਤੇ ਕਈਆਂ ਨੇ ਲਾਲਚ ਦੇ। ਪਰ ਅੱਜ ਇੱਕ ਬਹੁਤ ਖੁਸ਼ੀ ਦੀ ਗੱਲ ਵਾ ਵੀ ਆਪਾਂ ਜਿਸ ਵੀ ਪਿੰਡ ਦੇ ਵਿੱਚ ਨਿਕਲੇ ਤੇ ਜਿਹੜੇ ਵੀ ਬੂਥ ਤੇ ਜਾਂਦੇ ਸੀ, ਅੱਗੇ ਸਾਨੂੰ ਕਹਿ ਦਿੰਦੇ ਵੀ ਬਾਬਾ ਜੀ ਫਲਾਣੀ ਜਗ੍ਹਾ ਤੁਹਾਨੂੰ ਵੇਟ ਕਰ ਰਹੇ ਤੁਹਾਡੀ, ਵੀਰ ਜੀ ਫਲਾਣੀ ਜਗ੍ਹਾ ਵੇਟ ਕਰ ਰਹੇ। ਆਪਾਂ ਜਿੱਥੇ ਜਾਂਦੇ ਸੀ ਤੇ ਨੌਜਵਾਨਾਂ ਦਾ ਪ੍ਰੇਮ ਪਿਆਰ ਤੇ ਸਤਿਕਾਰ ਵੇਖ ਕੇ ਤੇ ਮੇਰੇ ਕੋਲ ਲਫ਼ਜ਼ ਨਹੀਂ ਹੈਗੇ, ਮੈਂ ਕਿੰਨੀ ਕੁ ਵਾਰੀ ਧੰਨਵਾਦ ਕਰਾਂ, ਮੈਂ ਬਾਰ-ਬਾਰ ਕਰਾਂਗਾ, ਬਾਰ-ਬਾਰ ਕਰਾਂਗਾ। ਸਭ ਤੋਂ ਵੱਡਾ ਧੰਨਵਾਦ, ਮੈਂ ਜੇ ਨਾਮ ਲੈਣ ਚਾਹਾਂਗਾ ਤੇ ਬਹੁਤ ਲੰਬੀ ਲਿਸਟ ਹੋ ਜਾਵੇਗੀ ਮਤਲਬ, ਤੇ ਇਹਦੇ ਵਿੱਚ ਕਿਸੇ ਨੂੰ ਇਤਰਾਜ਼ ਨਾ ਹੋ ਜੇ, ਸਾਰੇ ਜਿੰਨੇ ਹਲਕੇ ਦੇ ਜਾਣੇ ਸਾਰੇ ਪਹਿਲੇ ਦਿਨ ਤੋਂ ਬਹੁਤ ਬਹੁਤ ਧੰਨਵਾਦ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਭਰਾ ਦੇ ਨਾਲ ਖੜੇ ਸੀ। ਨੌਜਵਾਨ ਹੋ ਗਏ, ਨਿਹੰਗ ਸਿੰਘ ਹੋ ਗਏ, ਜਿੰਨੇ ਵੀ ਦਲ ਪੰਥ ਜਿਹੜੇ ਸਹਿਜਧਾਰੀ ਜਿਹੜੇ ਗੁਰਸਿੱਖ ਭਰਾ ਜਾਂ ਬਜ਼ੁਰਗ, ਸਾਰਿਆਂ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੇ ਉਹਨਾਂ ਦੇ ਵਰਕਰ ਜਿਹੜੇ ਆਗੂ, ਸਾਰਿਆਂ ਦਾ ਧੰਨਵਾਦ। ਕਿਉਂਕਿ ਮੈਂ ਨਾਮ ਜੇ ਲਵਾਂਗਾ ਨਾ ਬਹੁਤ ਲੰਬੀ ਲਿਸਟ ਹੋਈ ਨਹੀਂ ਹੈ। ਤੇ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਜਿਹੜੀ ਅੱਜ ਮਿਹਨਤ ਕੀਤੀ ਹੈ ਨਾ, ਜਿਹੜੀ ਅੱਜ ਮਿਹਨਤ ਕਰ ਕਰਕੇ ਪ੍ਰਚਾਰ ਕਰ ਕਰਕੇ ਜਿਹੜੀਆਂ ਵੋਟਾਂ ਦੂਜਿਆਂ ਨੂੰ ਜਾ ਰਹੀਆਂ ਸੀ ਉਹ ਵੀ ਆਪਣੇ ਨੂੰ ਆਈਆਂ, ਬਹੁਤ ਤਗੜੀ ਇੱਕ ਤੁਹਾਡੇ ਵਿੱਚ ਕੁਆਲਿਟੀ ਦਿਖੀ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੇਰੀ ਇੰਨੀ ਕੁ ਰੂਹ ਖੁਸ਼ ਹੋਈ ਹੈ, ਸਕੂਨ ਹੋਇਆ ਵਾ। ਜਿੱਤ ਜਾਂ ਹਾਰ ਕੋਈ ਫੈਸਲਾ ਹੋਵੇ, ਪਰ ਮੈਂ ਅੱਜ ਆਪਣੇ ਆਪ ਨੂੰ ਜਿੱਤਿਆ ਹੋਇਆ ਮਹਿਸੂਸ ਕਰ ਰਿਹਾ ਵਾਂ, ਕਿਉਂਕਿ ਮਤਲਬ ਮਨ ਜੀਤੇ ਜਗਜੀਤ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਅੱਜ ਪ੍ਰੇਮ ਦਾ ਜਿਹੜਾ ਤੁਸੀਂ ਜਿਹੜਾ ਹੰਗਾਰਾ ਦਿੱਤਾ ਵਾ ਤੇ ਸਾਡੀ ਤੇ ਵੈਸੇ ਫਤਿਹ ਹੋ ਗਈ ਹੈ ਤੇ ਹਰ ਮੈਦਾਨ ਖਾਲਸੇ ਦੀ ਫਤਿਹ ਆ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਦਿਨ ਰਾਤ ਜਿਹਨੇ ਇੱਕ ਵੀ ਕਦਮ ਇਸ ਚੋਣ ਦੇ ਵਿੱਚ ਪੁੱਟਿਆ, ਜਿਹਨੇ ਇੱਕ ਮਿੰਟ ਵੀ ਕੱਢਿਆ, ਜਿਹਨੇ ਇੱਕ ਘੰਟਾ ਵੀ ਕੱਢਿਆ ਤੇ ਚਾਹੇ 4 ਘੰਟੇ ਜਿੰਨੇ ਮਰਜ਼ੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਸ ਚੋਣ ਦੇ ਦੌਰਾਨ ਪਹਿਲੇ ਦਿਨ ਤੋਂ ਲੈ ਕੇ ਕਾਗਜ਼ ਭਰਨ ਤੋਂ ਤੇ ਅੱਜ ਤੱਕ ਤੇ ਜਾਂ ਰੋਡ ਮਾਰਚ ਕਿਤੇ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਮੇਰੇ ਕੋਲ ਗਲਤੀ ਦੇ ਨਾਲ ਵੀ ਕਿਤੇ ਗੁੱਸੇ ਗਿਲੇ ਦੇ ਨਾਲ ਕਿਸੇ ਆਪਣੇ ਪਰਿਵਾਰ ਨੂੰ ਹੀ ਕਹਿ ਸਕਦੇ ਆ, ਭਰਾ ਨੂੰ ਜਾਂ ਕਿਸੇ ਵੀਰ ਨੂੰ ਜਾਂ ਵਰਕਰ ਨੂੰ ਜਿਹੜੇ ਮੇਰੇ ਨਾਲ ਤੁਰਦੇ ਰਹੇ, ਕਿਸੇ ਨੂੰ ਵੀ ਮਾੜਾ ਚੰਗਾ ਬੋਲਿਆ ਗਿਆ ਤੇ ਮੈਂ ਤੁਹਾਡਾ ਬੱਚਾ, ਤੁਹਾਡਾ ਭਰਾ, ਇਹ ਛੋਟਾ ਵੀਰ ਸਮਝ ਕੇ ਨਾ ਤੇ ਤੁਸੀਂ ਮਤਲਬ ਇਹ ਚੀਜ਼ਾਂ ਜਿਹੜੇ ਮੇਰੇ ਆ ਨਾ ਔਗਣ ਮੇਰੀ ਝੋਲੀ ਪਾ ਦਿਓ, ਠੀਕ ਆ। ਮੈਂ ਤੁਹਾਡੇ ਤੋਂ ਇਹ ਚੀਜ਼ ਦਾ ਮਤਲਬ ਗੁਸਤਾਖੀ ਮੰਗਾਂਗਾ ਵੀ ਜੇ ਮੇਰੇ ਕੋਲ ਤੁਸੀਂ ਮੈਨੂੰ ਕਹਿ ਦੋਗੇ ਮੈਂ ਗਲਤੀ ਸਵੀਕਾਰ ਕਰਾਂਗਾ। ਤੇ ਵੀ ਮਤਲਬ ਅੱਜ ਸਾਰੀਆਂ ਪਾਰਟੀਆਂ ਨੇ ਆਪਣਾ ਜ਼ੋਰ ਲਾਇਆ, ਕਈਆਂ ਨੇ ਸ਼ਰਾਬ ਵਰਤਾ ਕੇ ਲਾਇਆ, ਕਈਆਂ ਨੇ ਖਵਾ ਪਿਆ ਕੇ ਲਾਇਆ, ਕਈਆਂ ਨੇ ਧਨ ਦੌਲਤ ਤੇ ਪੈਸੇ ਤੇ ਕਈਆਂ ਨੇ ਲਾਲਚ ਦੇ।
ਪਰ ਅੱਜ ਇੱਕ ਬਹੁਤ ਖੁਸ਼ੀ ਦੀ ਗੱਲ ਵਾ ਵੀ ਆਪਾਂ ਜਿਸ ਵੀ ਪਿੰਡ ਦੇ ਵਿੱਚ ਨਿਕਲੇ ਤੇ ਜਿਹੜੇ ਵੀ ਬੂਥ ਤੇ ਜਾਂਦੇ ਸੀ, ਅੱਗੇ ਸਾਨੂੰ ਕਹਿ ਦਿੰਦੇ ਵੀ ਬਾਬਾ ਜੀ ਫਲਾਣੀ ਜਗ੍ਹਾ ਤੁਹਾਨੂੰ ਵੇਟ ਕਰ ਰਹੇ ਤੁਹਾਡੀ, ਵੀਰ ਜੀ ਫਲਾਣੀ ਜਗ੍ਹਾ ਵੇਟ ਕਰ ਰਹੇ। ਆਪਾਂ ਜਿੱਥੇ ਜਾਂਦੇ ਸੀ ਤੇ ਨੌਜਵਾਨਾਂ ਦਾ ਪ੍ਰੇਮ ਪਿਆਰ ਤੇ ਸਤਿਕਾਰ ਵੇਖ ਕੇ ਤੇ ਮੇਰੇ ਕੋਲ ਲਫ਼ਜ਼ ਨਹੀਂ ਹੈਗੇ, ਮੈਂ ਕਿੰਨੀ ਕੁ ਵਾਰੀ ਧੰਨਵਾਦ ਕਰਾਂ, ਮੈਂ ਬਾਰ-ਬਾਰ ਕਰਾਂਗਾ, ਬਾਰ-ਬਾਰ ਕਰਾਂਗਾ। ਸਭ ਤੋਂ ਵੱਡਾ ਧੰਨਵਾਦ, ਮੈਂ ਜੇ ਨਾਮ ਲੈਣ ਚਾਹਾਂਗਾ ਤੇ ਬਹੁਤ ਲੰਬੀ ਲਿਸਟ ਹੋ ਜਾਵੇਗੀ ਮਤਲਬ, ਤੇ ਇਹਦੇ ਵਿੱਚ ਕਿਸੇ ਨੂੰ ਇਤਰਾਜ਼ ਨਾ ਹੋ ਜੇ, ਸਾਰੇ ਜਿੰਨੇ ਹਲਕੇ ਦੇ ਜਾਣੇ ਸਾਰੇ ਪਹਿਲੇ ਦਿਨ ਤੋਂ ਬਹੁਤ ਬਹੁਤ ਧੰਨਵਾਦ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਭਰਾ ਦੇ ਨਾਲ ਖੜੇ ਸੀ। ਨੌਜਵਾਨ ਹੋ ਗਏ, ਨਿਹੰਗ ਸਿੰਘ ਹੋ ਗਏ, ਜਿੰਨੇ ਵੀ ਦਲ ਪੰਥ ਜਿਹੜੇ ਸਹਿਜਧਾਰੀ ਜਿਹੜੇ ਗੁਰਸਿੱਖ ਭਰਾ ਜਾਂ ਬਜ਼ੁਰਗ, ਸਾਰਿਆਂ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੇ ਉਹਨਾਂ ਦੇ ਵਰਕਰ ਜਿਹੜੇ ਆਗੂ, ਸਾਰਿਆਂ ਦਾ ਧੰਨਵਾਦ। ਕਿਉਂਕਿ ਮੈਂ ਨਾਮ ਜੇ ਲਵਾਂਗਾ ਨਾ ਬਹੁਤ ਲੰਬੀ ਲਿਸਟ ਹੋਈ ਨਹੀਂ ਹੈ। ਤੇ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਜਿਹੜੀ ਅੱਜ ਮਿਹਨਤ ਕੀਤੀ ਹੈ ਨਾ, ਜਿਹੜੀ ਅੱਜ ਮਿਹਨਤ ਕਰ ਕਰਕੇ ਪ੍ਰਚਾਰ ਕਰ ਕਰਕੇ ਜਿਹੜੀਆਂ ਵੋਟਾਂ ਦੂਜਿਆਂ ਨੂੰ ਜਾ ਰਹੀਆਂ ਸੀ ਉਹ ਵੀ ਆਪਣੇ ਨੂੰ ਆਈਆਂ, ਬਹੁਤ ਤਗੜੀ ਇੱਕ ਤੁਹਾਡੇ ਵਿੱਚ ਕੁਆਲਿਟੀ ਦਿਖੀ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੇਰੀ ਇੰਨੀ ਕੁ ਰੂਹ ਖੁਸ਼ ਹੋਈ ਹੈ, ਸਕੂਨ ਹੋਇਆ ਵਾ। ਜਿੱਤ ਜਾਂ ਹਾਰ ਕੋਈ ਫੈਸਲਾ ਹੋਵੇ, ਪਰ ਮੈਂ ਅੱਜ ਆਪਣੇ ਆਪ ਨੂੰ ਜਿੱਤਿਆ ਹੋਇਆ ਮਹਿਸੂਸ ਕਰ ਰਿਹਾ ਵਾਂ, ਕਿਉਂਕਿ ਮਤਲਬ ਮਨ ਜੀਤੇ ਜਗਜੀਤ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਅੱਜ ਪ੍ਰੇਮ ਦਾ ਜਿਹੜਾ ਤੁਸੀਂ ਜਿਹੜਾ ਹੰਗਾਰਾ ਦਿੱਤਾ ਵਾ ਤੇ ਸਾਡੀ ਤੇ ਵੈਸੇ ਫਤਿਹ ਹੋ ਗਈ ਹੈ ਤੇ ਹਰ ਮੈਦਾਨ ਖਾਲਸੇ ਦੀ ਫਤਿਹ ਆ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਦਿਨ ਰਾਤ ਜਿਹਨੇ ਇੱਕ ਵੀ ਕਦਮ ਇਸ ਚੋਣ ਦੇ ਵਿੱਚ ਪੁੱਟਿਆ, ਜਿਹਨੇ ਇੱਕ ਮਿੰਟ ਵੀ ਕੱਢਿਆ, ਜਿਹਨੇ ਇੱਕ ਘੰਟਾ ਵੀ ਕੱਢਿਆ, ਤੇ ਚਾਹੇ 4 ਘੰਟੇ ਜਿੰਨੇ ਮਰਜ਼ੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਸ ਚੋਣ ਦੇ ਦੌਰਾਨ ਪਹਿਲੇ ਦਿਨ ਤੋਂ ਲੈ ਕੇ ਕਾਗਜ਼ ਭਰਨ ਤੋਂ ਤੇ ਅੱਜ ਤੱਕ ਤੇ ਜਾਂ ਰੋਡ ਮਾਰਚ ਕਿਤੇ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਮੇਰੇ ਕੋਲ ਗਲਤੀ ਦੇ ਨਾਲ ਵੀ ਕਿਤੇ ਗੁੱਸੇ ਗਿਲੇ ਦੇ ਨਾਲ ਕਿਸੇ ਆਪਣੇ ਪਰਿਵਾਰ ਨੂੰ ਹੀ ਕਹਿ ਸਕਦੇ ਆ, ਭਰਾ ਨੂੰ ਜਾਂ ਕਿਸੇ ਵੀਰ ਨੂੰ ਜਾਂ ਵਰਕਰ ਨੂੰ ਜਿਹੜੇ ਮੇਰੇ ਨਾਲ ਤੁਰਦੇ ਰਹੇ, ਕਿਸੇ ਨੂੰ ਵੀ ਮਾੜਾ ਚੰਗਾ ਬੋਲਿਆ ਗਿਆ ਤੇ ਮੈਂ ਤੁਹਾਡਾ ਬੱਚਾ, ਤੁਹਾਡਾ ਭਰਾ, ਇਹ ਛੋਟਾ ਵੀਰ ਸਮਝ ਕੇ ਨਾ ਤੇ ਤੁਸੀਂ ਮਤਲਬ ਇਹ ਚੀਜ਼ਾਂ ਜਿਹੜੇ ਮੇਰੇ ਆ ਨਾ ਔਗਣ ਮੇਰੀ ਝੋਲੀ ਪਾ ਦਿਓ, ਠੀਕ ਆ। ਮੈਂ ਤੁਹਾਡੇ ਤੋਂ ਇਹ ਚੀਜ਼ ਦਾ ਮਤਲਬ ਗੁਸਤਾਖੀ ਮੰਗਾਂਗਾ ਵੀ ਜੇ ਮੇਰੇ ਕੋਲ ਤੁਸੀਂ ਮੈਨੂੰ ਕਹਿ ਦੋਗੇ ਮੈਂ ਗਲਤੀ ਸਵੀਕਾਰ ਕਰਾਂਗਾ ਤੇ ਵੀ ਮਤਲਬ।